ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ, ਆਪਾਂ ਦੇਖਦੇ ਹਾਂ ਗਰਮੀ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ। ਗਰਮੀ ਵਧਣ ਦੇ ਨਾਲ ਨਾਲ ਦੋਸਤੋ ਆਪਣੇ ਜਿਹੜੇ ਜਿੰਨੇ ਵੀ ਦੁੱਧ ਵਾਲੇ ਐਨੀਮਲ ਨੇ ਉਹ ਦੁੱਧ ਨੇ ਜਿਹੜਾ ਬਹੁਤ ਜ਼ਿਆਦਾ ਘਟਾ ਚੁੱਕੇ ਨੇ। ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜਾ ਆਪਣਾ ਐਨੀਮਲ ਵੀਹ ਲੀਟਰ ਤੇ ਚੱਲ ਰਿਹਾ ਸੀ ਉਹ ਦਸ ਤੋਂ ਬਾਰਾਂ ਲੀਟਰ ਤੇ ਰਹਿ ਗਿਆ, ਜਿਹੜਾ ਪੰਦਰਾਂ ਲੀਟਰ ਤੇ ਚੱਲ ਰਿਹਾ ਸੀ ਉਹ ਸੱਤ ਤੋਂ ਅੱਠ ਲੀਟਰ ਦੁੱਧ ਆ ਜਿਹੜਾ ਗਰਮੀ ਦੇ ਦਿਨਾਂ ਵਿੱਚ ਉਹ ਆਪਾਂ ਨੂੰ ਦੇ ਰਿਹਾ ਹੈਗਾ। ਜਿਹਦੇ ਨਾਲ ਆਪਾਂ ਦੇਖੀਏ ਵੀ ਕਿਸਾਨ ਦਾ ਦੇਖੋ ਜਿਹੜਾ ਲਾਸ ਆ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਗਰਮੀ ਦੇ ਦਿਨਾਂ ਕਰਕੇ ਜਿਹੜਾ ਦੁੱਧ ਘਟ ਜਾਂਦਾ ਹੈ ਤੇ ਗਰਮੀ ਦੇ ਵਿੱਚ ਦੁੱਧ ਦੀ ਲਾਗਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਦੋਸਤੋ ਆਪਣਾ ਦੁੱਧ ਘਟਣ ਦੇ ਕਾਰਨ ਜਿਹੜਾ ਆਪਾਂ ਨੂੰ ਲਾਸ ਹੁੰਦਾ ਹੈਗਾ, ਆਪਾਂ ਇਹਨੂੰ ਕਿਸ ਤਰੀਕੇ ਨਾਲ ਆਪਣੇ ਪਸ਼ੂ ਦੀ ਕੇਅਰ ਹੈ ਜਿਹੜੀ ਕਰਕੇ ਜਿਹੜਾ ਆਪਣਾ ਐਨੀਮਲ ਵੀ ਜਿਵੇਂ ਵੀਹ ਲੀਟਰ ਦੁੱਧ ਦੇ ਰਿਹਾ ਸੀ ਜਾਂ ਪੰਦਰਾਂ ਦੇ ਰਿਹਾ ਸੀ ਜਾਂ ਪੈਂਤੀ ਪੱਚੀ ਜੋ ਵੀ ਦੇ ਰਿਹਾ ਸੀ, ਉਸ ਲੈਵਲ ਤੱਕ ਆਪਾਂ ਦੁਬਾਰੇ ਆਪਣੇ ਪਸ਼ੂ ਤੋਂ ਦੁੱਧ ਹੈ ਜਿਹੜਾ ਕਿਵੇਂ ਲੈ ਸਕਦੇ ਹਾਂ, ਇਹ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਆਪਾਂ ਕਿਸ ਤਰ੍ਹਾਂ ਆਪਣੇ ਪਸ਼ੂ ਦਾ ਧਿਆਨ ਰੱਖ ਸਕਦੇ ਹਾਂ, ਕਿਸ ਤਰ੍ਹਾਂ ਦਾ ਉਹਨੂੰ ਆਪਾਂ ਹਰਾ ਚਾਰਾ ਦੇਣਾ ਹੈ, ਕਿਸ ਤਰ੍ਹਾਂ ਦੀ ਆਪਾਂ ਉਹਨੂੰ ਖੁਰਾਕ ਦੇਣੀ ਹੈ, ਤਾਂ ਜੋ ਆਪਾਂ ਦੁੱਧ ਹੈ ਜਿਹੜਾ ਉਹਦਾ ਬਰਕਰਾਰ ਰੱਖ ਸਕੀਏ ਤੇ ਨਾਲ ਨਾਲ ਆਪਾਂ ਉਹਨੂੰ ਗਰਮੀ ਦੇ ਉੱਪਰੋਂ ਜਿਹੜਾ ਆਪਾਂ ਬਚਾ ਸਕੀਏ। ਤਾਂ ਦੋਸਤੋ ਇਹਦੇ ਵਿੱਚ ਆਪਾਂ ਨੇ ਕਰਨਾ ਕੀ ਹੈ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਆਪਣੇ ਪਸ਼ੂਆਂ ਨੂੰ ਜਿਹੜਾ management ਦੇਣਾ, ਉਹਦੇ ਵਿੱਚ ਆਪਾਂ ਨੇ ਸ਼ੈੱਡ ਦਾ ਟੈਂਪਰੇਚਰ ਜਿਹੜਾ ਮੇਨਟੇਨ ਕਰਕੇ ਰੱਖਣਾ ਹੈ। ਮੇਨਟੇਨ ਕਿਵੇਂ ਰੱਖਣਾ ਦੋਸਤੋ, ਇਹਦੇ ਵਿੱਚ ਆਪਾਂ ਫੌਗਰ ਵਗੈਰਾ ਲਾ ਕੇ ਜਾਂ ਜਿਵੇਂ ਪਸ਼ੂਆਂ ਨੂੰ ਨਵਾਉਣਾ ਵਗੈਰਾ ਕਰਕੇ ਦੋ ਦੋ ਤਿੰਨ ਟਾਈਮ ਦੇਖ ਕੇ ਵੀ ਜਿਹੜਾ ਆਪਣਾ ਪਸ਼ੂ ਹੈ ਜਿਹੜਾ ਹੌਂਕ ਤਾਂ ਨਹੀਂ ਰਿਹਾ, ਹੌਂਕਣ ਨਹੀਂ ਦੇਣਾ ਆਪਾਂ ਆਪਣਾ ਪਸ਼ੂ ਦੋਸਤੋ, ਕਿਉਂਕਿ ਇਹਦੇ ਨਾਲ ਦੁੱਧ ਤੇ ਪ੍ਰਭਾਵ ਹੈ ਜਿਹੜਾ ਆਪਣੇ ਪਸ਼ੂ ਤੇ ਬਹੁਤ ਜ਼ਿਆਦਾ ਪੈਂਦਾ ਹੈਗਾ। ਤੇ ਇਹਦੇ ਨਾਲ ਨਾਲ ਆਪਾਂ ਆਪਣੇ ਪਸ਼ੂ ਨੂੰ ਦੇਣਾ ਕੀ ਹੈ ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ ਸਰਦੀਆਂ ਦੇ ਵਿੱਚ ਆਪਾਂ ਆਪਣੇ ਪਸ਼ੂ ਨੂੰ ਦੁੱਧ ਵਧਾਉਣ ਵਾਸਤੇ ਗੁੜ ਦਿੰਦੇ ਹਾਂ, ਤਾਂ ਐਵੇਂ ਗਰਮੀਆਂ ਦੇ ਵਿੱਚ ਵੀ ਆਪਾਂ ਗੁੜ ਦੇ ਸਕਦੇ ਹਾਂ ਆਪਣੇ ਪਸ਼ੂ ਨੂੰ। ਦੇਣਾ ਕਿਵੇਂ ਦੋਸਤੋ, ਸਰਦੀਆਂ ਦੇ ਵਿੱਚ ਗੁੜ ਦੇਣ ਦਾ ਅਲੱਗ ਤਰੀਕਾ ਹੈ ਤੇ ਨਾਲ ਗਰਮੀਆਂ ਦੇ ਵਿੱਚ ਹੈ ਜਿਹੜਾ ਗੁੜ ਦੇਣ ਦਾ ਅਲੱਗ ਤਰੀਕਾ ਹੈ। ਦੋਸਤੋ ਆਪਾਂ ਨੇ ਕਰਨਾ ਕੀ, ਆਪਾਂ ਗੁੜ ਨੂੰ ਜਿਵੇਂ ਆਪਣੇ ਪਸ਼ੂ ਵਾਸਤੇ ਗੁੜ ਦੇਣਾ ਹੈਗਾ, ਡੇਢ ਸੌ ਗ੍ਰਾਮ ਸੌ ਗ੍ਰਾਮ ਆਪਾਂ ਆਪਣੇ ਐਨੀਮਲ ਦੇ ਅਕੋਰਡਿੰਗ, ਬੋਡੀ weight ਦੇ ਅਕੋਰਡਿੰਗ ਗੁੜ ਨੂੰ ਹੈ ਜਿਹੜਾ ਇੱਕ ਲੀਟਰ ਤੋਂ ਦੋ ਲੀਟਰ ਦੇ ਪਾਣੀ ਦੇ ਵਿੱਚ ਜਿਹੜਾ ਭਿਓ ਕੇ ਸ਼ਾਮ ਨੂੰ ਰੱਖ ਦੇਣਾ ਹੈਗਾ। ਜੇ ਆਪਾਂ ਸ਼ਾਮ ਨੂੰ ਭਿਓ ਕੇ ਰੱਖਿਆ ਤਾਂ ਉਹਨੂੰ ਸਵੇਰੇ ਦੇ ਦੇਣਾ ਹੈਗਾ ਪਸ਼ੂ ਨੂੰ, ਖਾਣੇ ਦਾਣੇ ਦੇ ਨਾਲ ਜੋ ਵੀ ਆਪਾਂ ਚਲੋ ਖਲ feed ਜੋ ਵੀ ਪਾ ਰਹੇ ਉਹਦੇ ਨਾਲ ਦੇ ਦੇਣਾ ਹੈਗਾ। ਜੇ ਆਪਾਂ ਸਵੇਰੇ ਭਿਓਇਆ ਤਾਂ ਸ਼ਾਮ ਨੂੰ ਜਿਵੇਂ ਆਪਾਂ ਖਲ feed ਦੇ ਰਹੇ ਹਾਂ, ਜੋ ਵੀ ਈਵਨਿੰਗ ਟਾਈਮ ਆਪਾਂ ਨੀਰਾ ਚਾਰਾ ਪਾ ਰਹੇ ਹਾਂ ਆਪਣੇ ਪਸ਼ੂ ਨੂੰ, ਉਹਦੇ ਵਿੱਚ ਆਪਾਂ ਇਹਨੂੰ ਦੇ ਸਕਦੇ ਹਾਂ। ਤੇ ਜਦੋਂ ਆਪਾਂ ਆਪਣੇ ਪਸ਼ੂ ਨੂੰ ਲਗਾਤਾਰ ਆਪਾਂ ਦੇਣਾ ਹੈ ਪੰਜ ਤੋਂ ਸੱਤ ਦਿਨ, ਜੇ ਆਪਾਂ ਪੰਜ ਸੱਤ ਦਿਨ ਲਗਾਤਾਰ ਆਪਾਂ ਆਪਣੇ ਪਸ਼ੂ ਨੂੰ ਇਸ ਤਰ੍ਹਾਂ ਗੁੜ ਦੇਵਾਂਗੇ ਪਾਣੀ ਦੇ ਵਿੱਚ ਭਿਓ ਕੇ, ਤਾਂ ਆਪਣੇ ਪਸ਼ੂ ਦਾ ਦੁੱਧ ਹੈ ਜਿਹੜਾ ਪੀਕ ਲੈਵਲ ਤੇ ਦੁਬਾਰਾ ਆ ਜਾਊਗਾ। ਕਿਉਂਕਿ ਦੋਸਤੋ ਗੁੜ ਜਦੋਂ ਆਪਾਂ ਭਿਓ ਕੇ ਆਪਣੇ ਪਸ਼ੂ ਨੂੰ ਐਨੀਮਲ ਨੂੰ ਦੇਣਾ ਹੈਗਾ, ਗੁੜ ਦਾ ਪਾਣਾ ਜਿਵੇਂ ਆਪਾਂ ਕਹਿ ਸਕਦੇ ਹਾਂ, ਤਾਂ ਉਹਦੇ ਨਾਲ ਆਪਣੇ ਪਸ਼ੂ ਦਾ ਜਿਹੜਾ ਪਸ਼ੂ ਹੀਟ ਮਹਿਸੂਸ ਨਹੀਂ ਕਰੂਗਾ, ਦੁੱਧ ਹੈ ਜਿਹੜਾ ਉਹ ਜ਼ਿਆਦਾ ਕੱਢੂਗਾ। ਤੇ ਨਾਲ ਨਾਲ ਦੋਸਤੋ ਆਪਾਂ ਇੱਕ ਧਿਆਨ ਹੋਰ ਰੱਖਣਾ, ਜਿਵੇਂ ਆਪਾਂ ਦੇਖਦੇ ਹਾਂ ਵੀ ਆਪਣੇ ਪਿੰਡਾਂ ਦੇ ਵਿੱਚ ਟਰਾਲੀਆਂ ਦੇ ਵਿੱਚ ਲੂਣ ਆਉਂਦਾ ਹੈਗਾ, ਦੇਸੀ ਲੂਣ ਹੈ ਜਿਹੜਾ ਆਪਣਾ ਪੰਸਾਰੀਆਂ ਤੋਂ ਵੀ ਮਿਲ ਜਾਂਦਾ ਆਪਾਂ ਨੂੰ। ਆਪਾਂ ਲਿਆ ਕੇ ਆਪਣੇ ਪਸ਼ੂਆਂ ਦੇ ਜਿਹੜੇ ਅੱਗੇ ਖੁਰਲੀ ਦੇ ਵਿੱਚ ਰੱਖ ਦੇਣਾ, ਜਿੱਥੇ ਆਪਾਂ ਆਪਣੇ ਪਸ਼ੂ ਨੂੰ ਹਰਾ ਚਾਰਾ ਜਿਹੜਾ ਉਹ ਪਾ ਰਹੇ ਹਾਂ।
ਦੋਸਤੋ, ਇਹਦੇ ਵਿੱਚ ਕੀ ਹੈਗਾ, ਜਿਵੇਂ ਆਪਾਂ ਦੇਖੀਏ ਹੁਣ ਵੀ ਹਰਾ ਚਾਰਾ ਪਾ ਰਹੇ ਹਾਂ ਆਪਣਾ ਪਸ਼ੂ ਹੈ, ਨਾਲ ਨਾਲ ਨੂਣ ਚੱਟਦਾ ਰਹਿੰਦਾ, ਜਿਹਦੇ ਨਾਲ ਉਹਦਾ ਮਤਲਬ ਵੀ ਲੀਵਰ ਹੈ, ਲੀਵਰ ਦੇ ਅੰਦਰ ਜਦੋਂ ਆਪਣੇ ਪਸ਼ੂ ਦੇ ਕੋਈ ਵੀ ਨਮਕ ਜਾਊਗਾ, ਨਮਕ ਖਾਂਦਾ ਆਪਣੇ ਪਸ਼ੂ ਦਾ ਖਾਣਾ ਦਾਣਾ ਖਾਣ ਦਾ ਜਿਹੜਾ ਪਚਣ ਦੀ ਸ਼ਕਤੀ ਹੈ ਜਿਹੜੀ ਉਹ ਜ਼ਿਆਦਾ ਹੀ ਵੱਧ ਜਾਂਦੀ ਹੈਗੀ, ਤੇ ਜਿਹਦੇ ਕਾਰਨ ਆਪਣਾ ਪਸ਼ੂ ਜਦੋਂ ਤੰਦਰੁਸਤ ਰਹੂਗਾ ਤਾਂ ਆਪਣੇ ਪਸ਼ੂ ਦਾ ਦੁੱਧ ਹੈ ਐਟੋਮੈਟਿਕ ਆਪਾਂ ਦੇਖੀਏ ਵੀ ਦੁੱਧ ਹੈ ਜਿਹੜਾ ਉਹਨੇ ਪੂਰਾ ਲੈ ਕੱਢਣਾ ਹੀ ਕੱਢਣਾ ਹੈਗਾ। ਤਾਂ ਦੋਸਤੋ, ਆਪਾਂ ਇੰਨਾ ਕੁ ਧਿਆਨ ਰੱਖ ਕੇ ਆਪਣੇ ਪਸ਼ੂ ਦਾ ਆਪਣੇ ਪਸ਼ੂ ਤੋਂ ਪੀਕ ਲੈਵਲ ਤੱਕ ਗਰਮੀਆਂ ਦੇ ਦਿਨਾਂ ਵਿੱਚ ਦੁੱਧ ਹੈ ਜਿਹੜਾ ਉਹ ਲੈ ਸਕਦੇ ਹਾਂ। ਧੰਨਵਾਦ ਕਿਸਾਨ ਵੀਰੋ, ਜੇ ਜਾਣਕਾਰੀ ਵਧੀਆ ਲੱਗੀ ਹੈ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਮਿਲਿਆ ਇੱਕ ਨਵੀਂ ਵੀਡੀਓ ਨਾਲ, ਧੰਨਵਾਦ।